ਤੇ ਕਿਸੇ ਨੇ ਆਨਲਾਈਨ ਮੰਗਵਾਉਣਾ ਹੋਵੇ ਤਾਂ ਬਸ। ਹੋਰ ਭਾਈਆ ਜੀ, ਕਿਆ ਹਾਲ ਹੈ ਤੁਹਾਡਾ?
ਆ ਲਓ ਜੀ।
ਪਹਿਲਾਂ ਇਹ ਦੱਸੋ, ਕਿੰਨੇ ਅਚਾਰ ਹੁੰਦੇ ਆਪਣੇ?
ਆ ਲਓ, ਅੰਬ ਪਿਆ ਤੇ ਜੀ।
ਇੱਕ ਆਹ ਹੋ ਗਿਆ ਅੰਬ ਦਾ, ਕਿਆ ਬਾਤ ਹੈ ਵੀ, ਸਾਫ਼ ਸਫਾਈ ਵੀ ਪੂਰੀ ਹੈ। ਓਹੋ, ਚਮਕ ਦੇਖੋ ਅੰਬ ਦੀ।
ਨਿੰਬੂ ਪਿਆ ਜੀ।
ਅੰਬ ਦੀ ਨਾ, ਆਹ ਵਾਹ ਜੀ ਵਾਹ, ਮਾੜਾ ਜਿਹਾ ਕੱਢਿਓ ਆਹ ਉੱਪਰ ਨੂੰ।
ਲਓ ਜੀ।
ਆਹ ਦੇਖੋ, ਵਾਹ ਜੀ ਵਾਹ, ਚਮਕ, ਚਮਕ ਦੇਖੋ ਕਿੰਨੀ ਹੈ ਅਚਾਰ।
ਚਮਕ ਵੀ, ਸਵਾਦ ਵੀ ਹੋਊਗਾ ਜੀ।
ਹਾਂ, ਆਹ ਕਾਹਦਾ ਜੀ?
ਇਹ ਨਿੰਬੂ ਹੈ ਜੀ।
ਇਹ ਨਿੰਬੂ ਦਾ, ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ ਮਿੱਤਰੋ। ਨਾਲੇ ਇਹ ਨਾ ਸਮਾਨ ਐਨ ਓਰੀਜਨਲ ਲੈ ਕੇ ਜਾਂਦੇ ਸਬਜ਼ੀ ਮੰਡੀ ਚੋਂ। ਉਹ ਵਾਹ ਜੀ ਵਾਹ, ਹਰੀ ਮਿਰਚ। ਇਹ ਨਹੀਂ ਆ ਵੀ ਕੂੜਾ ਕਰਕਟ ਚੱਕ ਕੇ ਲੈ ਕੇ। ਆਹ ਹਰੀ ਮਿਰਚ ਦਾ ਅਚਾਰ ਦੇਖੋਗੇ ਤੁਸੀਂ, ਤੁਹਾਨੂੰ ਇੱਕ ਇੱਕ ਮਿਰਚ ਦਿਖ ਜਾਣੀ, ਐਨ ਨਾ ਸਾਫ਼ ਸੁਥਰੀ ਮਿਰਚ ਐਨ। ਕਿਆ ਬਾਤ ਹੈ, ਦੇਖੋ। ਆਪ ਹਿਲਾਓ ਜੀ, ਮੈਨੂੰ ਨਹੀਂ ਆਂਦਾ ਹਿਲਾਣਾ। ਹਾਂ, ਵਾਹ ਜੀ ਵਾਹ, ਗਾਹਾਂ ਦਿਖਾਓ, ਗਾਹਾਂ ਦਿਖਾਓ। ਸਫਾਈ ਵੀ ਪੂਰੀ ਦੇਖੋ ਰੱਖੀ ਵੀ ਡੱਬਿਆਂ ਦੀ ਨਾ।
ਇਹ ਹੋਊਗਾ ਜੀ।
ਉਹ ਵਾਹ ਜੀ ਵਾਹ, ਉਹ ਹਿਲਾ ਕੇ ਦਿਖਾਓ ਮਾੜਾ ਜਿਹਾ। ਭਈਆ ਜੀ, ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ?
12, ਮੈਨੂੰ ਹੋ ਗਏ 32 ਸਾਲ।
32 ਸਾਲ ਤੋਂ ਅਚਾਰ ਵੇਚਦੇ ਘੁੰਮ ਘੁੰਮ ਕੇ। ਇੰਨੀ ਮਿਹਨਤੀ ਬੰਦੇ ਆ ਨਾ ਇਹ।
ਸਾਈਕਲ ਤੇ ਆਉਂਦੇ ਪਹਿਲਾਂ ਜੀ।
ਪਹਿਲਾਂ ਸਾਈਕਲ ਤੇ ਆਉਂਦੇ ਤੇ ਹੁਣ ਇਹਨਾਂ ਕੋਲ ਆਹ ਦੇਖਿਓ, ਆਹ ਛੋਟਾ ਜਿਹਾ ਇੱਕ ਟੈਂਪੂ ਹੈ। ਇਹਦਾ ਕਾਰਨ ਪਤਾ ਕਿਆ ਹੈ? ਕਿ ਉਹ ਕਮਾਈ ਨਹੀਂ ਲਈ, ਕਮਾਈ ਲਈ ਇਮਾਨਦਾਰੀ ਵਾਲੀ, ਕੰਮ ਕੀਤਾ ਇੱਕ ਨੰਬਰ ਵਾਲਾ। ਤੁਹਾਨੂੰ ਪਤਾ ਹੀ ਹੈ, ਇੱਕ ਨੰਬਰ ਵਾਲਾ ਵਿਚਾਰਾ ਹੌਲੀ ਹੌਲੀ ਤਰੱਕੀ ਕਰਦਾ। ਦਿਖਾਇਓ ਜੀ, ਹੋਰ ਕਿਹੜਾ ਹੈ? ਭਾਈ ਦੀ ਮਿਹਨਤ, ਅਦਰਕ ਦਾ, ਵਾਹ ਜੀ ਵਾਹ, ਵਾਹ ਜੀ ਵਾਹ। ਹੋਰ ਦੱਸਿਓ ਕਿਹੜਾ ਹੈ? ਉਹ ਵਾਹ ਜੀ ਵਾਹ, ਵਾਹ ਜੀ ਵਾਹ। ਆਹ, ਕਿਆ ਬਾਤ ਹੈ, ਕਿਆ ਬਾਤ ਹੈ। ਹੋਰ ਦਿਖਾਇਓ ਕਿਹੜਾ ਅਚਾਰ ਹੈ ਜੀ, ਅਚਾਰ ਦਿਖ ਰਿਹਾ ਕਰਦੇ ਮਾੜੇ।
ਭਾਈ, ਅਚਾਰ ਤਾਂ ਜ਼ਬਰਦਸਤ
ਹੈ। ਕਿਆ ਕਹਿੰਦੇ?
ਅਚਾਰ ਤਾਂ ਵਧੀਆ ਬਣਾ ਰਹੇ।
ਵਧੀਆ ਹੁੰਦੇ ਅਚਾਰ।
ਨਾ, ਨਾ, ਨਾ।
32 ਸਾਲ ਤੋਂ ਲੱਗੇ ਹੋਏ। ਆਹ ਲਓ ਜੀ, ਵਾਹ, ਵਾਹ ਜੀ ਵਾਹ, ਲਸਣ ਦਾ ਅਚਾਰ। ਉਹ ਕਿਆ ਬਾਤ ਹੈ ਬਈ, ਕਿਆ ਬਾਤ।
ਇਹ ਬਜ਼ੁਰਗ ਮਹਾਰਾਜ ਬਹੁਤ ਪੁਰਾਣੇ ਆ ਇਹ।
ਉਹ ਕਹਿਣੇ ਕਿ ਕਿਆ ਬਾਤ।
ਅੰਕਲ, ਕਿਹੜੀ ਜਗ੍ਹਾ ਤੇ ਆਂਦੇ?
ਲੁਧਿਆਣਾ ਜੀ।
ਲੁਧਿਆਣੇ ਤੇ ਆਉਂਦੇ ਆ।
ਸਪੈਸ਼ਲ ਆਂਦੇ?
ਹੈਂ?
ਸਪੈਸ਼ਲ ਉਰੇ ਆਂਦੇ?
ਨਾ, ਸਪੈਸ਼ਲ ਤਾਂ ਜਾਈਦਾ ਉਧਰ।
ਇੱਕ ਮਿੰਟ, ਆ ਦੇਖਿਓ।
ਊਨੇ ਜਾਈਦਾ ਸਪੈਸ਼ਲ।
ਅੱਛਾ।
ਆਹ ਡੇਲਿਆਂ ਦਾ ਅਚਾਰ ਹੈ ਜੀ।
ਬਾਅਦ ਚ ਕਰ ਲਿਓ। ਅੱਛਾ, ਇਹ ਡੇਲੇ ਕੀ ਹੁੰਦੇ ਜੀ?
ਇਹ ਡੇਲੇ ਰਾਜਸਥਾਨ ਚ ਹੁੰਦੇ ਆ, ਜਿਸ ਬੰਦੇ ਨੂੰ ਕਬਜ਼ ਰਹਿੰਦੀ ਹੋਵੇ, ਪੇਟ ਦੇ ਵਿੱਚ ਗੈਸ ਭਰਦੀ ਹੋਵੇ, ਹਾਂ। ਉਹ ਥੋੜੇ ਦਾਣੇ ਇੰਨੇ ਕੁ ਖਾਣੇ ਆ, ਹਾਂ, ਰੋਟੀ ਦੇ ਨਾਲ। ਹਾਂ। ਸਵੇਰ ਨੂੰ ਦੱਸ ਦਿਓ ਤੁਹਾਨੂੰ।
ਜਿੱਦਾਂ ਗੈਸ ਪ੍ਰੋਬਲਮ ਹੈ ਕਈਆਂ ਨੂੰ, ਗੈਸ ਵਾਲੇ ਕੈਪਸੂਲ ਖਾਂਦੇ।
ਨਿਕਲ ਜਾਣਾ ਇਹ।
ਓਹੋ, ਅੱਛਾ।
ਢੇਊਆਂ ਦਾ ਅਚਾਰ ਵੀ ਹੈਗਾ।
ਹੋਰ ਦਿਖਾਓ।
ਹਾਂ ਜੀ, ਢੇਊ ਦਾ।
ਹੋਰ ਦਿਖਾਓ, ਉਹ ਤਾਂ ਮੈਂ ਦਿਖਾ ਲਿਆ, ਹੋਰ ਦਿਖਾਓ। 2 ਮਿੰਟ।
ਆਹ ਕਰੇਲੇ ਦਾ ਅਚਾਰ ਜੀ।
ਉਹ ਵਾਹ ਜੀ ਵਾਹ, ਕਰੇਲਾ। ਕਿਆ ਬਾਤ ਹੈ, ਆਹ ਦੇਖੋ ਬਈ ਕਰੇਲੇ ਦਾ ਅਚਾਰ। ਉਹ ਵਾਹ ਵਾਹ, ਕਿਆ ਬਾਤ ਹੈ। ਵਾਹ ਜੀ ਵਾਹ, ਦੇਖ ਕੇ ਨਾ ਦਿਲ ਕਰਦਾ ਖਾ ਲਈਏ, ਹੈਂ?
ਖੁਸ਼ਬੂ ਬੜੀ ਪਿਆਰੀ ਹੈ।
ਮੂੰਹ 'ਚ ਪਾਣੀ ਆਉਂਦਾ, ਖੁਸ਼ਬੂ ਦੇਖੀ?
ਮੂੰਹ 'ਚ ਪਾਣੀ ਆ ਰਿਹਾ।
ਖੁਸ਼ਬੂ ਦੇਖੀ ਕਿੰਨੀ ਵਧੀਆ ਹੈ।
ਕਿਆ ਬਾਤ, ਲਪਟਾਂ ਮਾਰਦਾ।
ਲਪਟਾਂ ਪੈਂਦੀਆਂ, ਲਪਟਾਂ। ਆਹ ਵਾਹ ਜੀ ਵਾਹ, ਆਹ ਕਾਹਦਾ ਅਚਾਰ ਹੈ?
ਇਹ ਗਲਗਲ ਹੈ ਜੀ।
ਉਹ ਵਾਹ ਜੀ ਵਾਹ, ਗਲਗਲ ਦਾ।
ਕਿਆ ਬਾਤ ਹੈ, ਕਿਆ ਬਾਤ ਵਾਕਈ ਪੁਰਾਣਾ ਜ਼ਮਾਨਾ ਚੇਤਾ ਕਰਾਤਾ ਹੈ ਮਹਾਰਾਜ।
ਓਏ ਹੋਏ ਹੋਏ। ਬਈ ਇਹ ਅਚਾਰ ਦੇਖੇ ਕੰਪਨੀਆਂ ਕੁੰਪਨੀਆਂ ਦੇ ਵੀ।
ਇੱਕ ਕੰਮ ਗਲਤ ਕੀਤਾ ਨਾ, ਮਰਤਬਾਨ ਨਾ ਦੂਏ ਰੱਖ, ਜਿਹੜੇ ਦੂਏ ਆਉਂਦੇ ਨਾ।
ਸ਼ੀਸ਼ੇ ਵਾਲੇ।
ਅੱਛਾ, ਇਹਦਾ ਕਿਆ ਰੇਟ ਹੈ?
200 ਰੁਪਏ ਕਿਲੋ ਜੀ।
200 ਰੁਪਏ ਕਿਲੋ ਹੈ
ਜੀ।
ਅੱਛਾ, ਹੋਰ ਦਿਖਾਓ ਜੀ, ਹੋਰ ਕਿਹੜਾ ਕਿਹੜਾ ਹੈ? ਅਸੀਂ ਭਾਈਆ ਜੀ ਤੇ ਕੋਈ ਪੈਸਾ ਨਹੀਂ ਲੈਣਾ, ਅਸੀਂ ਤਾਂ ਇਮਾਨਦਾਰੀ ਨਾਲ ਲੱਗੇ ਵੇ। ਹਾਂਜੀ, ਹੋਰ ਦਿਖਾਓ ਕਿਹੜਾ ਕਿਹੜਾ ਹੈ। ਬਾਕੀ ਅਚਾਰ ਹੀ ਬਹੁਤ ਬਣਵਾਏ ਵੇ ਤੁਸੀਂ ਤਾਂ ਭਾਈਆ ਜੀ, ਮੈਂ ਕਹਿੰਦਾ ਤੜਕੇ ਉੱਠ ਕੇ ਲੱਗ ਜਾਂਦੇ ਹੋਣੇ। ਇਹ ਕਾਹਦਾ ਜੀ?
ਇਹ ਮਿੱਠਾ ਨਿੰਬੂ ਜੀ।
ਇਹ?
ਹਾਂਜੀ।
ਮਿੱਠਾ ਨਿੰਬੂ, ਵਾਹ ਜੀ ਵਾਹ, ਕਿਆ ਬਾਤ ਹੈ।
ਮੁਰੱਬੇ ਨੂੰ ਵੀ ਮਾਤ ਪਾ ਰਿਹਾ।
ਮੁਰੱਬੇ, ਇਹ ਮੈਨੂੰ ਥੋੜ੍ਹਾ ਜਿਹਾ ਵੀ ਪਾ ਦਿਓ, ਹੈਂ।
ਪਾ ਦਾਂਗੇ।
ਇਹ ਵੀ ਪਾ ਦਿਓ ਮੈਨੂੰ, ਅੱਧਾ ਕਿਲੋ ਉਹ ਪਾ ਦਿਓ, ਕਿਲੋ ਉਹ, ਆਹ ਜਿਹੜਾ ਜਿਹੜਾ ਤੁਹਾਨੂੰ ਕਿਹਾ, ਆਹ ਵੀ ਨਾਲ ਪਾ ਦਿਓ।
ਆਹ ਗਾਜਰ ਗੋਭੀ ਮਿੱਠੀ।
ਓ ਵਾਹ ਜੀ, ਆਹ ਗਾਜਰ ਗੋਭੀ। ਹੋਰ ਦੱਸੋ ਕਿਹੜਾ ਹੈ?
ਇਹ ਦਿਓ ਹੁਣ ਇੱਕ ਮਿੰਟ।
ਆਹ ਲਓ, ਲਓ। ਦੇਖੋ, ਖਾ ਕੇ ਦੇਖੋ, ਕਿੰਨਾ ਸਵਾਦ, ਦੱਸਿਓ।
ਕਿਆ ਬਾਤ ਹੈ, ਕਮਾਲ ਹੈ।
ਆਏ ਹਾਏ ਹਾਏ। ਹੋਰ ਦਿਖਾਓ ਕਿਆ ਹੈ।
ਹਾਂ, ਵਾਕਈ ਯਾਰ ਟੇਸਟੀ ਹੈ।
ਆਹ ਦੇਖੋ, ਇਹ ਆ ਗਿਆ ਜੀ ਗੋਭੀ ਦਾ।
ਇਹ ਗਾਜਰ ਗੋਭੀ ਖੱਟਾ।
ਹਾਂ, ਮਾੜੇ ਛੇਤੀ ਖੋਲ੍ਹੋ, ਬਾਅਦ ਚੋਂ ਬੰਦ ਕਰ ਲਿਓ ਚਾਹੇ, ਇੱਧਰ ਕੈਮਰਾ ਚੱਲ ਰਿਹਾ।
ਇਹ ਹੈ ਜੀ ਗਾਜਰ ਗੋਭੀ।
ਹਾਂ, ਇਹ ਵਾਹ ਜੀ ਵਾਹ, ਗਾਜਰ ਆਹ ਦੇਖੀ ਬਈ।
ਖੱਟਾ।
ਆਹ ਦੇਖ ਗੋਭੀ ਐਨ ਸਾਫ ਸੁਥਰੀ ਨਵੀਂ ਗੋਭੀ ਦਿਖਦੀ, ਐਨ ਪਤਾ ਲੱਗਦੀ ਬਈ ਜਾਨ ਵਾਲੀ ਗੋਭੀ ਹੈ ਇਹ। ਵਾਕਈ, ਵਾਕਈ, ਵਾਕਈ। ਮੈਂ ਕਹਿੰਦਾ ਅਚਾਰ ਹੋਵੇ, ਚਾਰ ਫੁਲਕੇ ਹੋਣ, ਖੇਤਾਂ 'ਚ ਬੈਠ ਕੇ ਖਾਣੇ ਦਾ ਕੁਝ ਜਿਹੜਾ ਆਨੰਦ ਆਉਂਦਾ ਨਾ।
ਆਹ ਹਲਦੀ ਦਾ ਅਚਾਰ ਜੀ।
ਓ ਵਾਹ ਜੀ ਵਾਹ, ਹਲਦੀ ਦਾ। ਇਹ ਹਲਦੀ ਭਾਈਆ ਜੀ ਆਪਣੀ ਹੁੰਦੀ ਹੈ, ਵਧੀਆ।
ਹਾਂ, ਕੱਚੀ ਹਲਦੀ ਹੈ ਜੀ ਇਹ।
ਵਧੀਆ ਬਣਾਉਂਦੇ ਆ।
ਹਾਂ, ਹਾਂਜੀ, ਹਾਂਜੀ।
ਕੱਚੀ ਹਲਦੀ ਆਪਣੀ ਲੈਣੀ ਹੈ।
ਹਾਂਜੀ, ਹਾਂਜੀ।
ਵਾਹ ਜੀ ਵਾਹ।
ਦੇਸੀ ਹਲਦੀ।
ਆਹ, ਕਿਆ ਬਾਤ ਹੈ। ਆਹ ਕਿਆ?
12 ਮਸਾਲੇ, 13 ਸਵਾਦ।
ਇਹ ਹੈ ਜੀ ਬਾਂਸ ਦਾ ਅਚਾਰ।
ਉਹ ਬਾਂਸ ਦਾ ਅਚਾਰ। ਉਹ ਮੈਂ ਨਾ ਜੀ ਬਾਂਸ ਦਾ ਮੁਰੱਬਾ ਖਾਧਾ ਇੱਕ ਦਿਨ, ਬਈ ਕਿਆ ਬਾਤਾਂ ਹੈ, ਬਾਂਸ ਦਾ ਅਚਾਰ। ਇਹ ਵੀ ਮੈਨੂੰ ਦਿਓ ਥੋੜ੍ਹਾ ਜਿਹਾ, ਠੀਕ ਹੈ। ਹੋਰ ਦੱਸੋ ਕਿਹੜਾ ਹੈ?
ਸਾਰੇ ਦੱਸਤੇ ਜੀ।
ਹੋਰ ਕਿਹੜਾ ਰਹਿ ਗਿਆ?
ਤੁਹਾਡੀ ਪਸੰਦ ਦਾ ਸਭ ਤੋਂ ਵੱਧ ਅਚਾਰ ਕਿਹੜਾ ਹੈ?
ਇਹ ਸਾਰੇ ਕਹਿੰਦੇ ਟੌਪ ਹੈ ਜੀ, ਮੈਂ ਪੁੱਛ ਲਿਆ।
ਪਸੰਦ ਦਾ ਕੋਈ?
ਨਹੀਂ, ਕਹਿੰਦੇ ਇੱਕ ਨੰਬਰ ਹੈ ਜੀ।
ਸਾਡੇ ਸਾਰੇ ਅਚਾਰ ਵਧੀਆ ਜੀ।
ਯਕੀਨ ਮੰਨੂਗਾ, ਮੈਨੂੰ ਅੱਜ ਤੱਕ ਕਹਿੰਦੇ ਇਹੀ ਨਹੀਂ।
ਅੰਬ ਦਾ ਵੀ ਹੈਗਾ ਜੀ?
ਇਹ ਇਹ ਕਾਹਦਾ ਜੀ?
ਹਾਂ, ਹਾਂਜੀ, ਆਹ ਅੰਬ ਦਾ ਪਿਆ ਜੀ। ਇਹ ਆਂਵਲੇ ਦਾ ਜੀ।
ਓ ਵਾਹ, ਕਿਆ ਬਾਤ ਹੈ।
ਆਂਵਲੇ ਦਾ ਇਹਦਾ ਕਿਆ ਰੇਟ ਹੈ ਜੀ?
ਕਿਹੜਾ ਜੀ? 200, ਆਂਵਲਾ 160 ਰੁਪਏ ਕਿਲੋ।
ਅੱਛਾ, ਇੱਕ ਗੱਲ ਦੱਸੋ ਮੈਨੂੰ।
ਇਹ ਹਾਰਟ ਵਾਸਤੇ ਠੀਕ ਹੈ।
ਇਹ ਦੱਸੋ ਮੈਨੂੰ, ਜਿਹੜਾ ਇੱਕ ਮਿਕਸ ਅਚਾਰ ਹੈ, ਉਹ ਕਿਹੜਾ ਹੈ?
ਆ ਰਿਹਾ ਜੀ।
ਮਿਕਸ ਅਚਾਰ ਦੇਖੋ, ਓ ਵਾਹ, ਕਿਆ ਬਾਤ ਹੈ। ਆਹ ਦੇਖੋ ਜੀ, ਮਿਕਸ ਅਚਾਰ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਇਹ ਕਿਆ ਰੇਟ ਅੰਕਲ?
125 ਰੁਪਏ ਕਿਲੋ ਜੀ।
ਯਾਰ, ਓਹੋ, ਸੌਰੀ।
ਇੱਕ ਮਿੰਟ ਯਾਰ, ਮੈਨੂੰ ਕੱਟ ਕਰਿਓ ਮਾੜਾ ਜਿਹਾ। ਇਹ ਜਿਹੜਾ ਹੈ, ਇਹ ਕਿਆ ਹੈ?
ਮਿਕਸ ਅਚਾਰ ਆ ਜੀ, ਪਚਰੰਗਾ।
ਪਚਰੰਗਾ, ਵਾਹ, ਕਿਆ ਬਾਤ ਹੈ, ਆਪਣਾ ਤਿਆਰ ਕੀਤਾ ਹੋਇਆ।
ਹਾਂਜੀ, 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 ਆਪਣਾ ਤਿਆਰ ਕੀਤਾ।
ਭਾਈਆ ਜੀ, ਤੁਸੀਂ ਤਾਂ ਮੈਂ ਕਹਿੰਦਾ ਇਮਾਨਦਾਰੀ ਨਾਲ ਇਹ ਕੰਮ ਕੀਤਾ ਹੈ।
ਬਿਲਕੁਲ ਜੀ, ਬਿਲਕੁਲ।
ਜ਼ਿੰਦਗੀ 'ਚ ਬਾਪੂ ਕੁੰਭਦਾਸ ਦੇ ਚੇਲੇ ਆ।
ਹਾਂ।
ਭਗਤ ਆ ਜੀ, ਚੇਲੇ ਤਾਂ ਨਹੀਂ ਹੈਗੇ।
ਆਏ ਭਗਤ ਹੁੰਦੇ ਆ।
ਸੇਵਾਦਾਰ ਹਾਂ।
ਵਾਹ ਜੀ ਵਾਹ, ਵਾਹ ਜੀ। ਬਈ ਯਾਰ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ, ਮੈਂ ਤਾਂ ਕੋਈ ਪੈਸਾ ਨਹੀਂ ਲਿਆ। ਦੇਖੋ, ਇਹਦਾ ਰੁਜ਼ਗਾਰ ਭਾਈਏ ਦਾ ਵਧੀਆ ਚੱਲ ਪਵੇ। ਵਿਚਾਰੇ ਨੇ ਸਾਰੀ ਉਮਰ ਕਦੇ ਸਾਈਕਲ ਤੇ, ਸਾਈਕਲ ਤੇ ਬਾਅਦ ਇਹਨੂੰ ਆਹ ਲੈ ਹੋਇਆ। ਹੁਣ ਤੁਸੀਂ ਮੈਨੂੰ ਦੱਸੋ, ਜੇ ਇਹ ਕਮਾਈ ਕਰਦਾ ਹੁੰਦਾ ਠੋਕ ਕੇ, ਤਾਂ ਤੁਸੀਂ ਮੈਨੂੰ ਇਹ ਦੱਸੋ ਵੀ 32 ਸਾਲ ਦੇ ਵਿੱਚ ਇਹਦੇ ਕੋਲੋਂ ਸਿਰਫ ਆਹੀ ਲੈ ਹੋਣਾ ਤਾਂ ਇੱਕ ਰਿਕਸ਼ਾ। ਚਲੋ, thank you ਦੋਸਤੋ, ਧੰਨਵਾਦ ਤੁਹਾਡਾ। ਇਹ ਜੇ ਕਿਸੇ ਨੇ ਆਨਲਾਈਨ ਮੰਗਵਾਉਣਾ ਹੋਵੇ, ਐਡਰੈਸ ਪਾ ਦਾਂਗਾ ਕਮੈਂਟ ਵਿੱਚ, ਕਮੈਂਟ ਸੈਕਸ਼ਨ ਦੇ ਵਿੱਚ, ਤੇ ਤੁਸੀਂ ਇਹ ਦੇਖ ਸਕਦੇ ਹੋ ਤੇ ਉੱਪਰ ਫੋਨ ਨੰਬਰ ਤੁਹਾਨੂੰ ਆ ਜਾਏਗਾ। ਅਗਰ ਕਿਸੇ ਨੇ ਅਚਾਰ ਦੀ ਕੋਈ ਬੁਕਿੰਗ ਕਰਾਣੀ ਹੋਵੇ ਤਾਂ ਕਰਾ ਸਕਦਾ, ਘਰ ਪਹੁੰਚਦਾ ਕਰ ਦਾਂਗੇ।